ਓ ਹੋ ਹੋ ਹੋ, ਦੇਖੀ ਜੱਟਾਂ, ਉਹਨਾਂ ਮਰਜ਼ੀ ਭਰਾ ਸਾਡੇ ਥੱਲੇ ਆ ਗਏ। ਆ ਦੇਖੋ, ਲੋਕਾਂ ਨੇ ਸੜਕ ਦੀ ਮੱਝਾਂ ਛੱਡੀਆਂ ਹੋਈਆਂ। ਇਹ ਮੋਸਟ ਹੌਂਟਡ ਪੇੜ ਹੈ ਇੱਥੇ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਮੋਰਨੀ ਹਿਲਸ, ਜੋ ਕਿ ਹਰਿਆਣੇ ਦੇ ਵਿੱਚ ਪੈਂਦਾ ਹੈ ਤੇ ਇਹ ਇੱਕ ਪਹਾੜੀ ਇਲਾਕਾ ਹੈ। ਤੇ ਇੱਥੇ ਸੜਕਾਂ ਤੇ ਤੁਹਾਨੂੰ ਬਾਂਦਰ, ਜਾਨਵਰ ਸੜਕਾਂ ਤੇ ਤੁਹਾਨੂੰ ਆਮ ਮਿਲਣਗੇ। ਤੇ ਆਹ ਦੇਖੋ, ਲੋਕ ਸੜਕਾਂ ਤੇ ਜਿੱਦਾਂ ਇਹਨਾਂ ਨੂੰ ਕੇਲੇ ਪਾ ਰਹੇ, ਦੇਖੋ। ਓ ਹੋ ਹੋ ਹੋ, ਦੇਖੀ ਜੱਟਾਂ, ਉਹਨਾਂ ਮਰਜ਼ੀ ਭਰਾ ਸਾਡੇ ਥੱਲੇ ਆ ਗਏ। ਬਾਰ ਬਾਰ ਬਚੇ ਯਾਰ, ਉਹ ਸੁੱਤਾ ਮੂਹਰੇ ਆ ਗਿਆ ਸੀ, ਛੋਟਾ ਜਿਹਾ ਬੱਚਾ ਹੀ ਸੀ ਉਹ। ਚਲੋ ਬਚਾਅ ਰਿਹਾ। ਰੋਡ ਥੋੜ੍ਹਾ ਜਿਹਾ ਇੱਦਾਂ ਦਾ ਹੀ ਹੈ ਇੱਥੇ, ਬਹੁਤ ਜ਼ਿਆਦਾ ਵਧੀਆ ਵੀ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਮਾੜਾ ਵੀ ਨਹੀਂ, 70% ਤੱਕ ਠੀਕ ਹੈ ਰੋਡ। ਤੇ ਇੱਥੇ ਆ ਸਕੂਲ ਵੀ ਹੈ। ਆਹ ਦੇਖੋ, ਇੱਥੇ ਲਿਖਿਆ "बंदरों को भिखारी ना बनाएं", ਤੇ ਪਿੱਛੇ ਬਾਈ ਸੇਵਾ ਲਾਏ ਰਿਹਾ ਸੀ। ਉਹ ਦੇਖੋ ਕਿੰਨਾ ਸੋਹਣਾ ਮੋਰ।
ਮੋਰਨੀ ਹੈ।
ਚੱਲ ਪੈਲਾਂ ਪਾ ਲੂਗੀ। ਇੱਥੇ ਦੇ ਜਿਹੜੇ ਪਹਾੜ ਨੇ ਉਹ ਸਾਰੇ ਜ਼ਿਆਦਾ ਮਿੱਟੀ ਦੇ ਹੈ। ਜਿੱਦਾਂ ਹੁਣ ਪਿੱਛੇ ਮੀਂਹ ਪਏ ਸੀ, ਇੱਥੇ ਲੈਂਡਸਲਾਈਡਿੰਗ ਹੋਈ ਸੀ, ਤੇ ਫਿਰ ਉਹਦੇ ਬਾਵਜੂਦ ਵੀ ਇੱਥੇ ਗੌਰਮੈਂਟ ਨੇ ਕਾਫੀ ਹੱਦ ਤੱਕ ਸੜਕਾਂ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ। ਤੇ ਇੱਥੇ ਸੜਕਾਂ ਤੇ ਪਸ਼ੂ ਮਿਲਣਾ ਇੱਕ ਆਮ ਗੱਲ ਹੈ। ਤੇ ਇੱਥੇ ਥੋੜ੍ਹੀ ਜਿਹੀ ਸੇਫਲੀ ਡਰਾਈਵ ਕਰੋ ਜੇ ਕਿਸੇ ਨੇ ਵੀ ਆਉਣਾ, ਪਰ ਲੋਕੇਸ਼ਨ ਬਹੁਤ ਸੋਹਣੀ ਹੈ। ਯਾਰਾਂ ਦੋਸਤਾਂ ਨਾਲ ਆਓ, ਖਾਓ ਪੀਓ, ਨਜ਼ਾਰੇ ਲਓ, ਇੱਥੇ ਕੋਈ ਰੋਕ ਟੋਕ ਨਹੀਂ ਹੈ। ਇੱਥੋਂ ਹੁੰਦੀ ਹੈ ਜੀ ਪ੍ਰੋਪਰ ਮੋਰਨੀ ਦੀ ਐਂਟਰੀ ਦੀ ਸ਼ੁਰੂਆਤ। ਆਹ ਦੇਖੋ, ਲੋਕਾਂ ਨੇ ਸੜਕ ਦੀ ਮੱਝਾਂ ਛੱਡੀਆਂ ਹੋਈਆਂ। ਆਹ ਦੇਖੋ ਵਿਊ ਲੈਪੜ ਦਾ। ਤੇ ਇਹ ਹੈ ਇੱਥੇ ਦੀ ਪਹਿਲੀ ਚੌਂਕੀ, ਤੇ ਚੌਂਕੀ ਦੇ ਕ੍ਰੋਸ ਕਰਨ ਦੀ ਦੇਰ ਵੀ ਨਹੀਂ ਹੁੰਦੀ, ਤੁਹਾਨੂੰ ਬਾਂਦਰਾਂ ਦੇ ਦਰਸ਼ਨ ਐ ਹੋਣੇ ਜਿਵੇਂ, ਆਹ ਦੇਖੋ।
ਚੌਂਕੀ ਤਾਂ ਡਿਊਟੀ ਇਹਨਾਂ ਦੀ।
ਬਸ ਇਹ ਇੱਥੇ ਕੰਮ ਵਾਲੇ ਬੰਦੇ ਆ। ਆਹ ਦੇਖ, ਇੰਨੇ ਬਾਂਦਰ ਦੇਖੋ ਤਾਂ ਸਹੀ, ਬੱਲੇ ਬੱਲੇ ਬੱਲੇ। ਉਹ ਦੇਖੋ ਥੱਲੇ ਨਦੀ 'ਚ ਵੀ ਸੁੱਕੀ ਪਈ ਆ, ਉਹ 'ਚ ਵੀ ਬਾਂਦਰ ਏ ਬਾਂਦਰ ਹੋਏ ਪਏ ਨੇ। ਉਹ ਦੇਖੋ। ਓਹੋ ਭਰਾ, ਹਟ ਜਾਓ ਸਾਈਡ, ਗੱਡੀ ਥੱਲੇ ਨਾ ਕੋਈ ਆ ਜਾਓ, ਪਾਪ ਚੜ੍ਹਾਇਓ ਮੈਨੂੰ। ਤੇ ਅਸੀਂ ਰੁਕੇ ਹਾਂ ਜੀ ਮੋਰਨੀ ਜਾਂਦੇ ਹੋਏ ਰਾਹ 'ਚ, ਤੇ ਬਹੁਤ ਵਧੀਆ ਇੱਕ ਚੀਜ਼ ਦੇਖੀ ਸੀ, ਤੇ ਉਹਦੇ ਲਈ ਰੁਕੇ ਹਾਂ। ਪਰ ਇਹ ਕਾਫੀ ਹੱਦ ਤੱਕ ਖਸਤਾ ਹਾਲਤਾਂ 'ਚ ਹੋ ਚੁੱਕੀ ਹੈ। ਇਹ ਹੈ ਬਹੁਤ ਸੋਹਣੀ ਚੀਜ਼ ਬਣਾਈ ਸੀ, ਕਿਸੇ ਨੇ ਬਣਾਈ ਸੀ, ਪਰ ਇਹਦੀ ਸੰਭਾਲ ਨਾ ਹੋ ਸਕੀ। ਇਹ ਐਂਟਰੀ ਸੀ ਇਹਦੀ। ਆ ਕੇ ਮੈਨੂੰ ਲੱਗਦਾ ਸਵਿਮਿੰਗ ਪੂਲ ਟਾਈਪ ਬਣਾਇਆ ਸੀ ਇੱਥੇ, ਬਹੁਤ ਵਧੀਆ ਦੇਖਣ ਨੂੰ ਬਣਾਇਆ ਹੋਇਆ। ਆ ਇੱਥੇ ਰੈਸਟ ਕਰਨ ਲਈ ਬਣਾਇਆ ਸੀ, ਪਰ ਇੱਥੇ ਲੋਕਾਂ ਨੇ ਬਹੁਤ ਜ਼ਿਆਦਾ ਗੰਦ ਪਾਤਾ। ਮੇਰੇ ਖਿਆਲ ਨਾਲ ਇੱਥੇ ਕੋਈ ਸਫਾਈ ਵਾਲਾ ਵੀ ਨਹੀਂ ਆਉਂਦਾ ਹੁਣ। ਆਇਓ ਫਿਰ ਅੱਜ ਤੁਹਾਨੂੰ ਦਿਖਾਨਾ ਮੈਂ ਇੱਕ ਕੁਦਰਤ ਦਾ ਨਜ਼ਾਰਾ।
ਛੋਟੀ ਜਿਹੀ ਬੀਹੀ, ਦੋਨੋਂ ਸਾਈਡ ਝਾੜੀਆਂ, ਇੱਦਾਂ ਦੇ ਸੋਹਣੇ ਸੋਹਣੇ ਫੁੱਲ। ਇਹ ਕਿਸੇ ਦੇ ਜਾਂ ਤਾਂ ਖੇਤਾਂ ਵੱਲ ਜਾਂ ਕਿਸੇ ਦੇ ਘਰ ਵੱਲ ਰਸਤਾ ਜਾਂਦਾ, ਕਿਉਂਕਿ ਇੱਥੇ ਆਹ ਇੱਕ ਪਾਈਪਲਾਈਨ ਵੀ ਪਈ ਹੈ। ਪਰ ਦੋਨੇ ਸਾਈਡ ਦੀ ਹਰਿਆਲੀ ਤੇ ਵਿੱਚ ਛੋਟੀ ਜਿਹੀ ਬੀਹੀ ਆਪਣੇ ਆਪ 'ਚ ਬਹੁਤ ਸੋਹਣੀ ਹੈ। ਕਲਾਕਾਰੀ ਦੇਖੋ ਤੁਸੀਂ, ਕਿੰਨੀ ਪਿਆਰੀ ਬਣਾਈ ਬੰਦੇ ਨੇ। ਨਹੀਂ ਸਾਂਭ ਸੰਭਾਲ ਹੋਈ ਇੱਕ ਅਲੱਗ ਬਾਤ ਹੈ, ਪਰ ਆਹ ਦੇਖੋ ਕਿੱਦਾਂ ਪੇੜ ਦੀ ਕਟਿੰਗ ਕਰਕੇ ਵਿੱਚ ਫੱਟੇ ਪਏ। ਹੁਣ ਅਸੀਂ ਪਹੁੰਚੇ ਮੋਰਨੀ ਦੇ ਪਹਿਲੇ ਪਿੰਡ ਮਾਦਨਾ, ਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਮਾਦਨਾ ਪਿੰਡ ਦੇ ਡਰੋਨ ਸ਼ਾਟ। ਉਮੀਦ ਕਰਦਾ ਤੁਹਾਨੂੰ ਬਹੁਤ ਪਸੰਦ ਆਉਣਗੇ। ਉਹ ਬਾਈ ਸਾਹਮਣੇ, ਉਹ ਦੇਖੋ ਸਾਹਮਣੇ ਬਾਈ ਸਮਾਨ ਲੈਣ ਚੱਲਿਆ ਖਾਣ ਪੀਣ ਲਈ। ਇੱਕ ਕੋਲਡ ਡਰਿੰਕ, ਇੱਕ ਅੱਧਾ ਚਿਪਸ ਲੈ ਕੇ ਆਊਗਾ ਤੇ ਫਿਰ ਅਸੀਂ ਖਾਂਦੇ ਹਾਂ, ਨਾਲੇ ਅੱਗੇ ਘੁੰਮਦੇ ਹਾਂ ਥੋੜ੍ਹਾ ਬਹੁਤਾ ਹੋਰ, ਤੇ ਉਸ ਤੋਂ ਬਾਅਦ ਅਸੀਂ ਘਰੇ ਚੱਲਦੇ ਹਾਂ। ਤੇ ਜਿੱਦਾਂ ਅਸੀਂ ਘਰ ਤੋਂ ਆਏ ਸੀ ਲੇਟ, ਤੇ ਜਿੰਨਾ ਕੁ ਟਰੈਵਲ ਕਰ ਹੋਇਆ ਓਨਾ ਕਰਿਆ, ਤੇ ਹੁਣ ਰਾਤ ਹੋਣ ਕਰਕੇ ਅਸੀਂ ਘਰੇ ਵਾਪਸ ਜਾ ਰਹੇ ਹਾਂ। ਇਹ ਮੋਸਟ ਹੌਂਟਡ ਪੇੜ ਹੈ ਇੱਥੇ ਦਾ। ਰਾਤ ਹੋਣ ਕਰਕੇ ਇਹ ਪੇੜ ਕਲੀਅਰ ਨਹੀਂ ਦਿਖ ਰਿਹਾ, ਤੁਹਾਨੂੰ ਅਗਲੇ ਐਪੀਸੋਡ 'ਚ ਦਿਖਾਵਾਂਗੇ। ਤੇ ਰਾਤ ਨੂੰ ਇੱਥੇ ਦਾ ਵਿਊ ਕੁਛ ਇਸ ਤਰ੍ਹਾਂ ਦਾ ਹੁੰਦਾ। ਇਸ ਟਾਈਮ ਥੋੜ੍ਹਾ ਜਿਹਾ ਜਾਣਾ ਸੇਫ ਨਹੀਂ ਹੁੰਦਾ, ਕਿਉਂਕਿ ਜਾਨਵਰਾਂ ਦਾ ਨਹੀਂ ਪਤਾ ਹੁੰਦਾ ਕਿੱਥੋਂ ਨਿਕਲ ਕੇ ਇੱਕਦਮ ਅੱਗੇ ਆ ਜਾਵੇ। ਤੇ ਇੱਥੇ ਗੱਡੀਆਂ ਗੁੱਡੀਆਂ ਵੀ ਘੱਟ ਜਾਂਦੀਆਂ ਇਸ ਟਾਈਮ। ਤੇ ਇੱਥੇ ਪੁਲਿਸ ਦੀ PCR ਜ਼ਰੂਰ ਘੁੰਮਦੀ ਹੈ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਵਲੌਗ 'ਚ। ਉਹਦੇ ਜਿਹੜੀਆਂ ਅਟਰੈਕਸ਼ਨਸ ਰਹਿ ਗਈਆਂ, ਉਹ ਤੁਹਾਨੂੰ ਅਸੀਂ ਉਸ ਵਲੌਗ 'ਚ ਦਿਖਾਵਾਂਗੇ, ਜਿਵੇਂ ਟਿੱਕਰ ਤਾਲ, ਰਾਣੀ ਦਾ ਕਿਲ੍ਹਾ, ਤੇ ਜੇ ਕੁਝ ਹੋਰ ਹੋਇਆ ਤਾਂ ਉਹ ਵੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। Thank you so much.